ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਬਾਈ ਨਿੰਮੇ ਕੋਲ ਪਹੁੰਚ ਚੁੱਕੇ ਆ। ਪਿਛਲੇ ਮਾਲ ਤਾਂ ਚਲੋ ਵੇਖ ਵੀ ਗਿਆ, ਇਸ ਵਿੱਚ ਕੋਈ ਦੋ ਚਾਰ ਤੁਹਾਨੂੰ ਪਤਾ ਰਹਿ ਵੀ ਜਾਂਦੀਆਂ। ਅੱਜ ਵੀ ਬੜੀਆਂ ਟੌਪ ਟੌਪ ਦੇ ਪੀਸ ਲੈ ਕੇ ਆਂਦੇ ਆ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ ਜੀ। ਸੰਦੀਪ ਵਧੀਆ ਵਧੀਆ, ਕਿਰਪਾ ਮਾਲਕ ਦੀ ਸੰਦੀਪ ਸਿੰਘ।
ਹੋਰ ਬਾਈ ਜੀ ਕਿੱਦਾਂ?
ਮਾਲ ਮਈਆਂ ਉਦੋਂ ਤੇ ਸੰਦੀਪ ਉਹ ਤਿੰਨ ਬੰਦੇ ਤੇ ਡੇਰੇ ਬਾਬੇ ਨਾਨਕ ਵੱਲੋਂ ਆਏ, ਤਿੰਨ ਮਈਆਂ ਲੈ ਗਏ।
ਹਾਂਜੀ ਹਾਂਜੀ ਹਾਂਜੀ।
ਇੱਕ ਲਈ ਉਹਨਾਂ ਨੇ, ਉਹ ਆਂਦੇ ਆਏ ਤੇ ਭਾਜੀ ਸਰਮਣ ਸੋਹਣ ਵਾਲਾ ਮੈਤਿਓਂ ਉਹਨਾਂ ਨੇ ਫੋਨ ਕੀਤਾ ਤੇ ਉਹਨਾਂ ਦਾ ਕੋਈ ਰਿਸ਼ਤੇਦਾਰ ਸੀ ਤੇ ਉਹਨਾਂ ਨੇ ਫੌਜੀ ਸਾਹਿਬ ਵੱਲ ਘੱਲਤਾ ਖੈੜਿਆਂ ਵਾਲਿਆਂ ਵੱਲ।
ਅੱਛਾ, ਠੀਕ ਆ।
ਉਹਨਾਂ ਨੂੰ ਕਿਤੇ ਫੋਨ ਕੀਤਾ ਤਾਂ ਉਹਨਾਂ ਦਾ ਮਾਲ ਖਰੇ ਫੌਜੀ ਸਾਹਿਬ ਕਾ ਵੇਚ ਗਿਆ ਸੀ। ਉਹ ਮੁੜ ਕੇ ਮੇਰੇ ਕੋਲ ਇੱਥੇ ਆ ਗਈ, ਉਹਨਾਂ ਦੇ ਘਰੋਂ ਹੋ ਗਏ।
ਹਾਂਜੀ, ਹਾਂ,
ਇੱਕ ਮੈਂ ਲਈ ਤੇ ਤਿੰਨ ਮਈਆਂ ਲੈ ਗਏ।
ਤਿੰਨ ਲੈ ਗਏ, ਠੀਕ।
ਝੋਟੀਆਂ ਜਿਹੜੀਆਂ ਪਹਿਲਾਂ ਸੀ ਨਾ, ਜਿਹੜੀਆਂ ਝੋਟੀਆਂ ਤਿੰਨ ਉਹ ਲੈ ਕੇ ਤੇ ਇੱਕ ਹੋਰ ਬੰਦਾ, ਇੱਕ ਵੱਡੀ ਚਲੋ ਮੈਂ ਰਹਿ ਗਈ ਆ ਗੱਬਣ ਜਿਹੜੀ ਵੱਡੀ ਡੇਢ ਲੱਖ ਪਾਇਆ ਸੀ, ਚਲੋ ਹੁਣ ਉਹ ਸੂਹਗੀ ਤੇ ਫਿਰ ਪਾਵਾਂ, ਕਿਉਂਕਿ ਸੰਦੀਪ ਰੇਟ ਆਪ ਵੀ ਮੈਂ ਦਾ ਚੰਗਾ ਖਰਚਿਆ, ਚੰਗੇ ਡੰਗਰ ਦਾ ਤੁਹਾਨੂੰ ਪਤਾ ਰੇਟ ਹੈਗਾ ਹੀ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਲੱਗਾ ਬਾਈ ਜੀ, ਲੱਗਾ ਬਿਲਕੁਲ ਬਿਲਕੁਲ ਜੀ।
ਐਰਕਾ ਮਾਲਕ ਦੀ ਕਿਰਪਾ ਨਾਲ ਸੰਦੀਪ ਮਈਆਂ ਦੋ ਤੇ ਵੀਹ ਵੀਹ ਕਿਲੋ ਵਾਲੀਆਂ ਆਪਣੇ, ਹਾਂ ਫੁੱਲ ਮਈਆਂ ਦੀ ਗਰੰਟੀ ਆ।
ਅੱਛਾ, ਠੀਕ ਆ। ਅੱਛਾ ਜੀ, ਉਹਨਾਂ ਸਟੋਰੀਆਂ ਲਾਉਂਦੇ ਬਾਈ ਜੀ ਅੰਦਰ।
ਹਾਂ, ਇੱਕ ਇਹ ਮੈਂ ਇੱਕ ਹੋਰ ਉਹ ਉਹ ਪਾਉਣੀ ਨਹੀਂ ਸਟੋਰੀਆਂ ਸੰਦੀਪ, ਲਈਆਂ ਮਈਆਂ ਮਤਲਬ ਕਿ ਉਧਰੋਂ ਬਹੁਤ ਚੰਗੇ ਇਲਾਕੇ ਦੇ।
ਨਹੀਂ ਪਤਾ ਚਾਹੀਦਾ, ਪਤਾ ਪਤਾ ਨਾ, ਪਰ ਪਤਾ ਲੱਗ ਜਾਂਦਾ ਕਿ ਠੀਕ ਹੈ ਵੀ ਆਈਆਂ।
ਤਿੰਨ ਤਿੰਨ ਤੇ ਹਨੂਮਾਨਗੜ੍ਹ ਨੀ ਗਾ ਰਾਜਸਥਾਨ ਚ ਪੀਲੀਆਂ ਵਾਂਗਾਂ, ਤਿੰਨ ਝੋਟੀਆਂ ਦੇ ਉੱਥੋਂ ਲਈਆਂ।
ਹਾਂਜੀ ਹਾਂਜੀ ਹਾਂਜੀ। ਅੱਛਾ,
ਹੁਣ ਆਹ ਸੰਦੀਪ ਦੂਜਾ ਸੂਆ ਵਾ, ਇਹਨੇ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ।
ਹਾਂਜੀ। ਅੱਛਾ ਜੀ,
ਅੱਜ ਤਿੰਨ ਦਿਨ ਹੋਏ ਆ ਸੂਈ ਨੂੰ, ਤੇਰਾਂ ਲੀਟਰ ਬੋਲਾ ਆਊਗਾ ਇਹ ਵੇਲੇ, ਤੇਰਾਂ ਲੀਟਰ ਬੋਲਾ ਵਾ।
ਠੀਕ ਆ। ਅੱਛਾ, ਇਸ ਟਾਈਮ ਤੇਰਾਂ ਕਿਲੋ ਬੋਲਾ। ਵਾਹ ਜੀ ਵਾਹ,
ਤੇ ਸੰਦੀਪ ਵੀਹ ਲੀਟਰ ਮੈਂ ਦੁੱਧ ਕਰੂਗੀ ਜੇ ਸੇਵਾ ਕਰੇ ਕੋਈ ਚੰਗੀ ਤੇ।
ਸੇਵਾ ਕਰੇ ਬਿਲਕੁਲ ਜੀ।
ਆਪਾਂ ਤੇ ਤੇਰਾਂ ਲੀਟਰਾਂ ਦੇ ਹਿਸਾਬ ਦੇ ਨਾਲ ਸੰਦੀਪ, ਆਪਾਂ ਤੇਰਾਂ ਲੀਟਰਾਂ ਦੇ ਹਿਸਾਬ ਨਾਲ ਹੁਣ ਪੈਸੇ ਮੰਗਣੇ ਆ।
ਕੈਮਰਾਮੈਨ ਰੱਖੋ ਥੱਲੇ। ਆਹ ਵੇਖੋ, ਵੇਖੋ ਥਣ, ਵੇਖੋ ਘਰਾਂ ਦੀ। ਬਸ ਜੀ,
ਇਹ ਇਹਦਾ ਵੇਖੋ ਜਿੱਦਾਂ ਪਟਿਆਲੇ ਬਿਜਲੀ ਘਰ ਨਹੀਂ ਹੁੰਦਾ, ਇਸ ਤਰ੍ਹਾਂ ਵਾ ਮਤਲਬ ਕਿ ਗੱਲ ਇਦਾਂ ਇਹਦੇ ਵੇਖੋ ਨਾੜਾਂ ਜੱਗੀ ਖੋਲ ਪੁੱਤ ਵਿਖਾਲ, ਵੇਖੋ ਆਲਾ ਦੂਜੇ ਪਾਸੇ ਵੇਖੋ, ਇੱਧਰ ਵੀ
ਇਹ ਇੱਕ ਮਿੰਟ ਖੜ ਜਾਓ, ਖੜ ਜਾਓ। ਇਹ ਆ ਆ ਵਾਕਈ ਗੱਲ ਵੇਖੋ ਘਰਾਂ ਦੀ ਦੁੱਧ ਵਾਲੀ ਮੈਂ ਨਾ ਨਾੜਾ ਵੇਖੋ ਕਿਵੇਂ ਆ।
ਦੋਵੇਂ ਪਾਸੇ ਐਡੀ ਜਿੱਦਾਂ ਹੀ ਮੋਟਾ ਥਣ ਉਹਦੀਆਂ ਨੇ ਮੋਟੀਆਂ ਧਾਰ ਐਡਾ ਚੋਣ ਵਾ। ਇੱਧਰ ਵੀ ਵੇਖੋ ਦੋਵੇਂ ਪਾਸੇ ਇਸ ਤਰ੍ਹਾਂ ਵੀ ਦੋਵੇਂ ਪਾਸੇ ਆ, ਐ ਫੁੱਲ ਨਾੜਾਂ ਅਸਲ ਅਸਲ ਅਸਲ।
ਆ ਦੇਖੋ, ਅਸਲ ਚੀਜ਼ ਆ ਨਾ ਬਾਈ ਜੀ, ਅਸਲ ਚੀਜ਼ ਆ।
ਸੰਦੀਪ ਇਹਨੂੰ ਤਿੰਨ ਦਿਨ ਹੋਏ ਆ ਸੂਈ ਨੂੰ।
ਕੱਟ
ਆ ਬੱਚਾ ਜੀ ਬਿਲਕੁਲ ਖਾ ਕੱਚਾ ਬੋਲਾ ਨਹੀਂ, ਕੱਟਾ ਵਾ, ਕੱਚਾ ਬੋਲਾ ਵਾ ਭਲਾ।
ਕੱਟੀ ਹੈ ਜੀ, ਤੋਰੋ ਤੋਰੋ।
ਬਹੁਤ ਵੱਡੀ ਮੈਂ ਪਲੀ ਪੁਲੀ ਆ, ਥੋੜੀ ਸੂ ਕੇ ਥੋੜਾ ਜਿਹਾ ਆਉਣ ਕਾਰ ਥੋੜਾ ਲੰਬਾ ਜਾ।
ਤੇ ਵੇਖੋ ਥਣ ਬੱਤ ਦਾ ਆ ਨਰੋਈ ਪੂਰੀ, ਬਸ ਜਿਹੜੀ ਚੱਡੇ ਨਾੜਾ ਪਤਾ ਲੱਗਦਾ ਕਿ ਦੁੱਧ ਵਾਲੀ ਹੈ ਨਾ ਬਾਈ ਜੀ। ਮੈਂ ਇੱਧਰ ਆਓ,
ਇਹ ਇੱਧਰ ਹੁਣ ਵਿਖਾ ਲਓ ਸੰਦੀਪ, ਇਹ ਇਸ ਪਾਸੇ ਵਾਲ ਵਿਖਾ ਲਓ ਨਾੜਾਂ ਵੀ, ਦੋਹੀਂ ਪਾਸੇ ਐ ਨਾੜਾਂ ਨਾਲ ਭਰੀ ਪਈ ਵੇਖੋ।
ਆ ਇਹ ਵੇਖੋ,
ਆ ਜੱਗੀ ਐਨੂੰ ਕਰ, ਐਨੂੰ ਕਰ, ਦੂਜਾ ਪਾਸਾ ਵਿਖਾ ਲਓ, ਦੂਜਾ ਵਿਖਾ ਲਓ।
ਮੈਂ ਨਾ ਕਮਾਲ ਹੀ ਕੀਤੀ ਪਈ ਜੀ ਹੈ ਬਾਈ ਜੀ।
ਅਸਲ ਵਾ ਸੰਦੀਪ ਆਪਣੇ ਲੱਖ ਪੁੱਤ।
ਅਸਲ ਚੀਜ਼ ਰਿਕਾਰਡ ਵਾਲੀ ਝੋਟੀ ਆ, ਮੇਲੇ ਦੇ ਖੜਨ ਵਾਲੀ ਆ।
ਇੱਧਰ ਵੇਖੋ, ਇੱਧਰ ਇੱਧਰ ਗਾਂ ਮਾੜਾ ਕਰਿਓ, ਇਹ ਆ ਵੇਖੋ ਹੈ ਜੀ।
ਆ ਆ ਠੀਕ ਆ, ਆ
ਸੰਦੀਪ ਇਸ ਵੇਲੇ ਤੇਰਾਂ ਲੀਟਰ ਬੋਲਾ ਵਾ, ਪਰ ਜਿਹਨੇ ਸਾਡੀ ਗਰੰਟੀ ਤੇ ਖਾਣੀ ਬਾਰਾਂ ਲੀਟਰਾਂ ਦਾ ਖੜੇ ਹੈ।
ਬਸ ਠੀਕ ਆ, ਠੀਕ ਹੈ ਜੀ।
ਤੇ ਜੇ ਸੰਦੀਪ ਮੇਰੀ ਗੱਲ ਇੱਕ ਹੋਰ ਸੁਣੋ, ਸਾਨੂੰ ਵੀਹ ਲੀਟਰ ਦੀ ਗਰੰਟੀ ਆਈ ਆ।
ਹਾਂਜੀ ਹਾਂਜੀ
ਜੇ ਅਗਲੇ ਦੇ ਘਰ ਪੰਦਰਾਂ ਲੀਟਰ ਦੁੱਧ ਕੱਢੇ ਤੇ ਸਾਡੀ, ਜੇ ਸੋਲਾਂ ਸਤਾਰਾਂ ਲੀਟਰ ਕੱਢੇ ਤੇ ਅਗਲਾ ਰੱਖ ਲੇ।
ਹਾਂਜੀ, ਬਸ ਠੀਕ ਆ।
ਜੇ ਪੰਦਰਾਂ ਕੱਢੂ ਨਾ ਵੀਹਾਂ ਦਿਨਾਂ ਬਾਅਦ ਤੁਹਾਨੂੰ ਫੋਨ ਕਰਨ ਦੀ ਨਹੀਂ ਲੋੜ ਸਾਨੂੰ, ਅਸੀਂ ਕਿਰਾਇਆ ਵੀ ਦੇਵਾਂਗੇ ਤੇ ਮੈਂ ਵਾਪਸ ਲਵਾਂਗੇ।
ਹਾਂਜੀ, ਬਸ ਠੀਕ ਆ।
ਉਸ ਤਰ੍ਹਾਂ ਗਰੰਟੀ ਵੀਹਾਂ ਗਰੰਟੀ ਵੀਹਾਂ ਲੀਟਰਾਂ ਦੀ ਆ, ਤੇ ਗਰੰਟੀ ਵੀਹਾਂ ਲੀਟਰਾਂ ਦੀ ਆ।
ਲੋ ਲੋ ਵੇਖ ਲਓ, ਛੋਟਾ ਵੇਖ ਲਓ ਬਾਈ ਦੀ ਹੁਣ ਕਿੰਨੀ ਆ। ਹਾਂ,
ਸੰਦੀਪ ਮੈਂ ਤੇ ਇਹੋ ਜਿਹੀ ਵਿਕਦੀ ਆ ਇੱਕ ਸੱਠ ਦੀ, ਆਪਾਂ ਬਿਲਕੁਲ ਬਰਾਬਰ ਦੇਣੀ, ਇੱਕ ਵੀਹ ਦੀ ਦੇਣੀ ਆ ਮੈਂ।
ਵੇਖਦੀ ਹੈ ਜੀ। ਬਰਾਬਰ। ਜੈ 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 ਬਾਈ ਜੀ, ਜੈ ਜੈ।
ਜਾਇਜ਼ ਵਾ ਨਾ ਸੰਦੀਪ? ਪੰਦਰਾਂ ਚੌਦਾਂ ਕੱਢੂ ਤੇ ਮੇਰੀ, ਜੇ ਸੋਲਾਂ ਸਤਾਰਾਂ ਕੱਢੂ ਤੇ ਅਗਲੇ ਦੀ, ਪਰ ਸੇਵਾ ਕਰਨੀ ਪਊਗੀ, ਸੇਵਾ ਕਰਨੀ ਪਊਗੀ।
ਹਾਂ ਬਿਲਕੁਲ। ਨਹੀਂ ਨਹੀਂ, ਰੇਟ ਵੀ ਜਾਇਜ਼ ਹੈ ਬਾਈ ਜੀ, ਰੇਟ ਵੀ ਜਾਇਜ਼ ਆ।
ਮੈਂ ਇਹਨੂੰ ਚਾਰ ਕਿਲੋ ਡੰਗ ਦਾ ਵੰਡ ਪਾਉਣਾ ਪਊਗਾ।
ਨਹੀਂ ਨਹੀਂ ਨਹੀਂ, ਪਾਣਾ ਪਊ ਫੇਰ ਹੀ ਦੁੱਧ ਦੇਣਾ, ਐਵੇਂ ਨਹੀਂ ਦੁੱਧ ਦੇਣਾ।
ਅਸਲ ਵਾ ਮੈਂ ਕੋਈ ਉਹੋ ਜਿਹੀ ਗੱਲ ਨਹੀਂ ਗੀ।
ਵੇਖੋ ਕਰਾਂ ਦੀ ਐਵੇਂ।
ਹਾਂ ਵੇਖੋ ਆ, ਮੈਂ ਹੁਣ ਚੋਈ ਚਵਾਈ ਹੈ, ਮਤਲਬ ਕਿ ਗੱਲ ਇਦਾਂ ਵਾ ਵੀ ਐ ਥੱਲੇ ਖਾਲੀ ਖਾਲੀ ਲੱਗਦੀ ਹੈ, ਬੋਲਿਓ ਕੱਢੀ ਸਾਫ਼ ਕੀਤੀ, ਬੋਲੇ ਸਾਫ਼ ਹੋਈ ਹੈ।
ਹਾਂਜੀ ਖਾਲੀ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇੱਕ ਵੀਹ ਦੀ ਦੇਵਾਂਗੇ ਹੁਣ।
ਬਸ ਠੀਕ ਆ ਬਾਈ ਜੀ, ਕੋਈ ਨਹੀਂ, ਠੀਕ ਆ, ਆ ਜਾਓ।
ਇਹ ਪਹਿਲਾ ਸੂਆ ਜੇ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਹੋਊਗਾ ਤੇ ਬਾਰਾਂ ਲੀਟਰਾਂ ਦਾ ਸਾਡੇ ਕੋਲ ਲੈ ਜੇ। ਇਹਨੂੰ ਛੇ ਦਿਨ ਛੇ ਦਿਨ ਹੋਏ ਅੱਜ ਸੂਈ ਨੂੰ, ਤੇ ਛੇ ਦਿਨ ਹੋਏ ਸੂਈ ਨੂੰ।
ਅੱਛਾ, ਪਹਿਲਾ ਸੂਆ, ਠੀਕ ਆ। ਲਓ ਜੀ, ਛੇ ਦਿਨ ਸੂਈ ਨੂੰ ਤੇ ਚੈੱਕ ਕਰੋ ਕਰਾਂ ਦੀ, ਤੇ ਨਾਲੇ ਝੋਟੀ ਵੱਡੀ ਆ ਕਰੇ, ਤੋਰੋ ਲੰਮੀ ਕਰ।
ਅਸਲ 'ਚ ਸੰਦੀਪ ਗੱਲ ਗੱਲ ਪਤਾ ਕੀ ਜੇ, ਮਈਆਂ ਦੁੱਧ ਤੇ ਚਾੜ ਕੇ ਪਾਉਣ ਦਾ ਫਾਇਦਾ ਵਾ, ਦੂਜੀ ਮੱਝ ਦਾ ਫਾਇਦਾ ਹੈ।
ਹਾਂਜੀ ਹਾਂ, ਬਸ ਜੀ ਬਸ, ਬਿਲਕੁਲ। ਵੇਖੋ ਕੱਟ ਵਾਲਾ ਲੇਵਾ, ਨਾਲੇ ਲੰਮੀ ਲੰਮੀ
ਵੱਡੀ ਝੋਟੀ ਆ, ਐ ਨਸਲ ਵਾਲੀ ਆ ਪੂਰੀ ਫੁੱਲ।
ਆ ਵੇਖੋ ਕਰੇ, ਵੱਡੀ ਝੋਟੀ ਆ। ਦਿਖਾਓ ਕਰੇ ਮੂੰਹ ਮਾ ਦਿਖਾਓ।
ਸੰਦੀਪ ਜਦੋਂ ਮੈਂ ਤਾਂ ਅਸੀਂ ਅੱਠ ਜਾਂ ਨੌਂ ਕਿਲੋ ਬੋਲਾ ਦੱਸ ਦਿੰਦੇ ਆ ਨਾ, ਉਦੋਂ ਅਗਲਾ ਸਮਝਦਾ ਵੀ ਇੰਨਾ ਕੀ ਰਹਿਣਾ ਵਾ।
ਹਾਂਜੀ ਹਾਂ, ਇੰਨਾ ਕੀ ਲੈਣਾ
ਇਹ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਵਾਲੀ ਆ ਕੱਟੀ।
ਹੈਗੀ ਬਾਈ ਹੈਗੀ ਬਾਈ ਹੈਗੀ ਹੈਗੀ ਆ।
ਅੱਜ ਛੇ ਦਿਨ ਹੋਏ ਆ ਸੂਈ ਨੂੰ। ਹਾਂ ਵੀ ਛੇ ਦਿਨ ਹੋਏ ਆ ਸਾਰੇ ਸੂਈ ਨੂੰ।
ਲੇਵਾ ਦੱਸੀ ਜਾਂਦਾ ਮੈਂ ਇਹਦਾ। ਐਂ ਦਿਖਾਓ, ਜੈਡ ਬਲੈਕ ਪੂਰੀ ਕਾਲੀ ਸ਼ਾਹ ਆ, ਵੇਖੋ ਕਰਾਂ ਦੀ।
ਐ ਐ ਜੈਡ ਬਲੈਕ। ਹਾਂਜੀ
ਬਸ ਠੀਕ ਆ।
ਵੇਖ ਲਓ ਤੁਸੀਂ, ਇਹਦਾ ਲਾ ਲਓ ਹਿਸਾਬ ਵੀ ਕਿੰਨੇ ਕੁ ਦੀ ਦੇ ਦਈਏ ਸੰਦੀਪ। ਇਹ ਮੈਂ ਤੇ ਇੱਕ ਤੀਹ ਦੀ ਵਿਕਦੀ ਆ, ਇੱਕ ਵੀਹ ਦੀ ਵਿਕਦੀ ਆ, ਬਿਲਕੁਲ ਜਾਇਜ਼ ਆ।
ਹਾਂਜੀ ਹਾਂਜੀ, ਜੈ
ਵੀਰ ਜਿਹੜਾ ਬੈਠਾ ਉਹਨੂੰ ਆਖਿਆ ਇੱਕ ਦਸ ਦੀ ਦੇਣੀ ਆ, ਇੱਕ ਦਸ ਦੀ ਦੇਣੀ, ਛੋਟ ਕਰ ਦਾਂਗੇ।
ਇਦੋਂ ਪਰ ਰੱਬ ਦਾ ਨਾਂ ਹੀ ਆ, ਬਸ ਐਂਡ ਹੀ ਹੁਣ। ਬਸ ਠੀਕ, ਛੋੜ ਹੀ ਹੋਊ ਹੁਣ।
ਇਹ ਦੇਖੋ ਸੰਦੀਪ, ਹੈ ਤੇ ਹੀ ਦੁੱਧ ਝੋਟੀ ਕੋ ਚੌਦਾਂ ਪੰਦਰਾਂ ਕਿਲੋ, ਥੋੜੀ ਜੀ ਆ ਕੇ ਸਾਡੇ ਕੋਲ ਘਟੀ ਆ।
ਹਾਂਜੀ, ਅੱਛਾ, ਪਹਿ ਪਹਿਲਾ ਸੂਈ।
ਮੈਲਾ ਮੈਲਾ ਸੁੱਟਣ ਦੀ ਪੰਦਰਾਂ ਦਿਨਾਂ ਦੀ, ਹਾਂ ਪੰਦਰਾਂ ਦਿਨਾਂ ਦੀ ਸੂਈ ਆ, ਤੇਰਾਂ ਲੀਟਰ ਵਾਲੇ ਦੁੱਧ ਹੋਊਗੀ।
ਚਲੋ ਜੀ, ਤੋਰੋ ਜੱਗੀ ਜੀ ਵੀ।
ਹਾਂ ਇਹ ਬਾਰਾਂ ਦਾ ਭਾਵੇਂ ਕੋਈ ਸਾਡੇ ਸਾਡੇ ਕਹਿਣ ਤੇ ਲੈ ਆਓ ਲੈ ਜਾ ਸਿੱਧੀ ਲੈ ਸਿੱਧੀ ਲੈ ਜਾ।
ਲਓ ਜੀ, ਪਹਿਲਾ ਸੂਆ ਤੇ ਲੰਮੀ ਤੋਰੋ, ਲੰਮੀ ਸਿੱਧੀ ਲਾਈ ਚਲੋ ਕਰਾਂ ਦੀ। ਲਓ ਜੀ, ਵੇਖੋ ਥਣ ਥੁਣ ਵੇਖੋ ਕਰਾਂ ਦੀ। ਆਹ ਦੇਖੋ, ਵੱਡੀ ਝੋਟੀ ਨਾਲੇ ਪੂਰੀ। ਆਂਦੋ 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 ਆਂਦੋ।
ਸੰਦੀਪ ਇੱਕ ਗੱਲ ਹੋਰ ਵਾ, ਕੋਈ ਅੱਜ ਤੁਹਾਡਾ ਸਾਡੇ ਨਾਲ ਆਉਣ ਦੀ ਕੋਈ ਗਲਤ ਨਹੀਂ ਨਾ ਹੋਈ?
ਹਾਂਜੀ, ਨਹੀਂ ਨਹੀਂ, ਬਿਲਕੁਲ ਨਹੀਂ ਹੋਈ ਜੀ, ਐਟ ਟਾਈਮ ਹੀ।
ਨਹੀਂ ਨਾ ਹੋਈ? ਆ ਹੁਣ ਤੁਸੀਂ ਫੋਨ ਕੀਤਾ ਵਾ ਤੇ ਅਸੀਂ ਹਾਂ ਆ ਜਾਓ, ਛੇ ਮਹੀਨੇ ਚੱਲ ਪਾ ਦਿੰਨੇ ਹੈ।
ਹਾਂ ਬਿਲ- ਬਿਲਕੁਲ ਜੀ, ਐਟ ਟਾਈਮ।
ਕੋਈ ਟਾਈਮ ਸਾਡੀ ਗੱਲ ਨਹੀਂ ਤੁਹਾਡੇ ਨਾਲ ਹੋਈ, ਟਾਈਮੋ ਟਾਈਮ ਪੂਰਾ ਟਾਈਮ ਹੋਇਆ ਜੇ ਚਵਾਈ ਦਾ, ਚਵਾਈ ਦਾ ਪੂਰਾ ਟਾਈਮ ਹੋਇਆ ਜੇ।
ਨਾ ਨਾ ਨਾ, ਕੋਈ ਨਹੀਂ, ਟਾਈਮ ਟਾਈਮੋ ਟਾਈਮ ਚਵਾਈ। ਬਿਲਕੁਲ ਭਾਜੀ, ਬਿਲਕੁਲ। ਹਾਂ
ਜਿੰਨੇ ਵਜੇ ਸਵੇਰੇ ਚੋਈਆਂ ਉਨੇ ਵਜੇ ਦਾ ਹੁਣ ਟਾਈਮ ਹੋਇਆ ਜੇ।
ਹਾਂ ਬਿਲਕੁਲ ਜੀ, ਦਿਖਾ ਆ ਆ ਠੀਕ ਆ।
ਐ ਮੁੱਠੀ ਥਾਣ ਵਾ ਪੂਰਾ। ਹਾਂਜੀ ਹਾਂਜੀ
ਜੈ ਜੀ ਚੱਲਣ ਦੋ ਜੀ, ਬਸ ਫਿਰ ਉੱਠਦੀ ਹੈ ਨਜ਼ਰ ਆਣ, ਪਹਿਲੇ ਵੀਹ ਤਰੀਕ ਨੂੰ ਪੈਣੀ ਆ।
ਸੰਦੀਪ ਇਹ ਵੀ ਮੈਂ ਇੱਕ ਤੀਹ ਦੀ ਵਿਕਦੀ, ਇੱਕ ਪੱਚੀ ਦੀ, ਇੱਕ ਬਾਰਾਂ ਦੀ ਦੇ ਦਾਂਗੇ।
ਹਾਂਜੀ, ਜਾਨ ਦੋ, ਠੀਕ ਜੈ।
ਹਾਂ ਬਿਲਕੁਲ ਜਾਇਜ਼। ਹਾਂਜੀ ਨਹੀਂ ਸੰਦੀਪ ਇਹਦੇ ਮਗਰ ਕੱਟੀ ਆ, ਇਹਦੇ ਕੋਲ ਦੁੱਧ ਇਸ ਵੇਲੇ ਦਸ ਤੋਂ ਗਿਆਰਾਂ ਕਿਲੋ ਕੱਚਾ ਬੋਲਾ ਬਣਦਾ।
ਆਪਾਂ ਘਟਾਣੇ ਨਹੀਂ, ਤੁਸੀਂ ਆਪ ਹੀ ਬਹੁਤ ਫਰਕ ਪਾਈ ਜਾਂਦੇ ਆ। ਹਾਂਜੀ,
ਹਾਂ ਬੋਲਾ ਬਣਾ ਕੇ ਬੰਦਾ ਤੇ ਫਿਰ ਖੜੇ।
ਕੱਚਾ ਬੋਲਾ। ਹਾਂ ਠੀਕ, ਤੋਰੋ।
ਦਸ ਤੋਂ ਗਿਆਰਾਂ ਲੀਟਰ ਦੁੱਧ ਆ। ਇਹ ਰਾਜਸਥਾਨ ਦੀ ਜੀ, ਇਹ ਰਾਜਸਥਾਨ
ਲਓ ਜੀ, ਰਾਜਸਥਾਨ ਦੀ ਅੱਜ ਸ਼ੁਰੂ ਹੋ ਗਿਆ ਹੁਣ ਕਰਾਂ ਦੀ। ਲੰਮੀ ਤੋਰੋ ਜੱਗੀ ਜੀ ਕਰਾਂ ਦੀ, ਵੇਖੋ ਕਰਾਂ ਦੀ।
ਸਿੱਧੀ ਲੈ।
ਆਹ ਵੇਖੋ, ਕੱਚਾ ਬੋਲਾ ਹੀ ਹੈ ਜੀ।
ਸੰਦੀਪ ਇੱਕ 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 ਕੰਮ ਹੋਰ ਇਹਦਾ ਕਰਿਓ, ਇੱਥੇ ਡੱਕੀ ਜੱਗੀ, ਇਹਦੇ ਵੀ ਦੋਵੇਂ ਪਾਸੇ ਵੇਖੋ ਵੀ ਨਾੜਾਂ ਨਾਲ ਪੂਰੀ ਭਰੀ ਜੇ।
ਹਾਂਜੀ, ਇੱਕ ਮਿੰਟ ਖੜੋ ਤੁਸੀਂ। ਹਾਂ, ਨਾ ਨਾਲਾ ਨਾਲਾ ਭਰੀ ਆ ਨਾਲਾ, ਬਾਕੀ ਗੱਲ ਸਹੀ ਹੈ ਜੀ।
ਦੂਜਾ ਪਾਸਾ ਜੱਗੀ ਐ ਘੁਮਾ, ਇਹਨੂੰ ਘੁਮਾ ਪਰੇ, ਇਹ ਇਧਰਲਾ ਪਾਸਾ ਵੇਖੋ।
ਇਹ ਉਧਰ ਦਿਖਾਓ ਕੈਮਰਾਮੈਨ, ਉਧਰ ਹੋ ਜਾਓ।
ਇਹ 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 ਅਸਲ ਅਸਲ ਮਈਆਂ ਦਾ ਤਾਂ ਪਤਾ ਲੱਗਦਾ ਜੇ ਦੁੱਧ ਵਾਲੀ ਆ।
ਅਸਲ ਅਸਲ ਚੀਜ਼ ਹੈ ਜੀ, ਅਸਲ ਅਸਲ ਚੀਜ਼।
ਆ ਵੇਖੋ, ਇਹ ਵੇਖੋ ਨਾ ਕਰ ਪੁੱਤ,
ਇਹ ਆ ਦੇਖ, ਦੇਖੋ ਆ ਠੀਕ ਹੈ, ਚਲੋ ਲੈ ਲੈ ਜਾਓ।
ਐ ਨਾੜਾਂ ਨਾਲ ਭਰੀ ਆ ਸੰਦੀਪ। ਇਹ ਜੇ ਚੌਦਾਂ ਕੱਢੂ ਤੇ ਮੇਰੀ, ਜੇ ਪੰਦਰਾਂ ਕੱਢੂ ਤੇ ਅਗਲੇ ਦੀ, ਕਿਉਂਕਿ ਮੈਂ ਅੱਜ ਤਿੰਨਾਂ ਦਿਨਾਂ ਦੀ ਸੂਈ ਕੋ ਇਸ ਵੇਲੇ ਦੁੱਧ ਗਿਆਰਾਂ ਲੀਟਰ ਆ ਕੱਚਾ ਬੋਲਾ, ਤੇ ਤਿੰਨ ਤੋਂ ਚਾਰ ਲੀਟਰ ਦੁੱਧ ਹੋਰ ਉਹਦਾ ਹੋਊਗੀ ਮੈਲਾ ਸੁੱਟ ਕੇ।
ਬਸ ਠੀਕ ਹੈ ਜੀ। ਹਾਂਜੀ ਬਾਈ ਯਾਰ, ਐ ਹੀ ਪੂਰੀ ਫੁੱਲ ਗਾਰੰਟੀ ਆ।
ਅੱਜ ਗਰੰਟੀਆਂ ਫੁੱਲ ਦੇਣੀਆਂ ਕਿਉਂਕਿ ਰੁਪਈਏ ਖਰਚ ਕੇ ਆਏ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਸੰਦੀਪ, ਇਹ ਝੋਟੀ ਇੱਕ ਦਸ ਦੀ ਵਿਕਦੀ ਆ, ਹਾਂ ਜਾਂ ਨਾ ਜਾਂ ਨਾ ਪਚਾਨਵੇਂ ਦੀ ਦੇਣੀ ਆ, ਬਿਲਕੁਲ ਜਾਇਜ਼, ਬਿਲਕੁਲ ਜਾਇਜ਼।
ਅੱਛਾ, ਨਾ ਬਿਲਕੁਲ ਜੈ ਜੀ, ਪਹਿਲੀ ਜੱਕਿਆ ਫਟਾ ਪਹਿਲੀਆਂ ਦੇ।
ਹਾਂਜੀ ਸੰਦੀਪ, ਇਹ ਛਿੱਗੀ ਆ, ਦੂਜਾ ਸੂਆ ਹੈ, ਇਹਦੇ ਕੋਲ ਬਾਰਾਂ ਤੋਂ ਤੇਰਾਂ ਕਿਲੋ ਐਰਕਾ, ਬਾਰਾਂ ਤੇਰਾਂ ਲੀਟਰ ਵਾਲੀਆਂ ਹੀ ਸਾਰੀਆਂ ਜਿਹੜੀਆਂ ਸ਼ੁਰੂ ਤੋਂ ਲੈ ਕੇ ਹੈ ਮਈਆਂ ਦੁੱਧ ਪੰਦਰਾਂ ਪੰਦਰਾਂ ਕਿਲੋ ਕੱਢਣ ਵਾਲੀਆਂ ਵਾ।
ਅੱਛਾ ਜੀ, ਇਹ ਥੱਲੇ ਕੋਈ ਵੀ ਹੈ ਨਹੀਂ। ਬਸ ਠੀਕ ਹੈ, ਚਲੋ ਤੇ ਬੋਲੇ ਦੇਣ ਵਾਲੇ ਜੀ।
ਚੋਣ ਇੰਨੀ ਜ਼ਿਆਦੀ ਚੰਗੀ ਆਹ ਬੱਚਾ ਜਿਹਦਾ
ਲੰਮੀ ਲੰਮੀ ਤੋਰੋ ਕਰਾਂ ਦੀ। ਆਵੇ ਕੱਟ ਵਾਲੇ ਲੈ ਹਜੇ ਉਧਰ ਬਹੁਤ ਖੜੀਆਂ ਮਈਆਂ, ਉਹ ਵੀ ਵੀ ਕਿਲੋ ਵਾਲੀ ਵੀ ਖੜੀਆਂ ਉਧਰ, ਬਹੁਤ ਵੱਡੀਆਂ ਵੱਡੀਆਂ ਝੋਟੀਆਂ, ਡਬਲ ਪੀਸ ਉਹ ਪਰ ਹਜੇ ਤਿਆਰ ਕਰਕੇ ਹੈ ਬਾਈ।
ਸੰਦੀਪ, ਮੂੰਹ ਛਿੱਗੀ ਆ, ਛੇ ਦੰਦ ਵਾ, ਦੂਜਾ ਸੂਆ, ਛੇ ਦੰਦ।
ਹੈ ਜੀ, ਠੀਕ ਆ। ਦੂਜਾ ਸੂਆ, ਛੇ ਦੰਦ।
ਜੇ ਸੰਦੀਪ ਮੈਂ ਇਹ ਵੀ ਬਾਰ-ਬਾਰ ਕਹਿੰਦਾ ਵਾ, ਕਿਸੇ ਦੇ ਘਰ ਜਾ ਕੇ ਦੁੱਧ ਘਟ ਜੇ ਉਹਦੀ ਆਪਾਂ ਜ਼ਿੰਮੇਵਾਰੀ ਨਹੀਂ।
ਹਾਂਜੀ ਹਾਂਜੀ
ਜੇ ਮੇਰੇ ਘਰ ਮੈਂ ਦਾ ਬਾਰਾਂ ਲੀਟਰ ਦੁੱਧ ਇਹਦਾ ਹੋਵੇ, ਜਿਹੜੀਆਂ ਮਈਆਂ ਦਾ ਮੈਂ ਕਿਹਾ ਵਾ,
ਹਾਂਜੀ। ਆ ਆ ਆ ਵੇਖ, ਆ ਵੇਖ।
ਜਿੰਨਾ ਜਿੰਨਾ ਮੈਂ ਦੁੱਧ ਕਿਹਾ ਵਾ, ਦਸ ਹਜ਼ਾਰ ਕਿਲੋ ਪਿੱਛੇ ਛੋੜ ਕਰੂੰਗਾ।
ਹਾਂਜੀ,
ਜੇ ਮੇਰੇ ਘਰ ਕੋਈ ਚੋ ਕੇ ਅੜੀ ਨਾ ਲਵੇ ਤੇ ਹੈ ਦਸ ਹਜ਼ਾਰ ਰੁਪਇਆ ਕਿਲੋ ਪਿੱਛੇ ਛੋੜ ਕਰੂੰਗਾ ਮੈਂ।
ਲੈ ਦੱਸ, ਬਿਲਕੁਲ।
ਇੰਨੀ ਵਾਰੀ ਇਹ ਇਹ ਗੱਲ ਮੈਂ ਕਈ ਵਾਰੀ ਕਹੀ ਤੁਹਾਨੂੰ ਹੈ।
ਹਾਂ, ਕਹੀ ਹੈ ਬਾਜੀ, ਕਹੀ ਹੈ, ਕਹੀ ਹੈ।
ਸੰਦੀਪ, ਇਹ ਮੈਂ ਇੱਕ ਦਸ ਦੀ ਦੇਣੀ ਆ।
ਠੀਕ ਹੈ, ਦੇਣੀ ਆ।
ਹਾਂ, ਮੈਂ ਅਸਲ ਵਾ ਇਹ ਅਸਲ।
ਪਰ ਠੀਕ ਹੈ, ਕੋਈ ਨਹੀਂ ਫਿਰ ਕੀ। ਅਸਲ ਅਸਲ ਜੀ।
ਇਹ ਚੌਕੀ ਦੋਂਦੀ ਕੱਟੀ ਆ, ਇਹਨੂੰ ਤਿੰਨ ਦਿਨ ਹੋਏ ਸੂਈ ਨੂੰ, ਮਾੜਾ ਜਿਹਾ ਬੱਚਾ ਲਾ ਕੇ ਸਿਰਫ ਖਾ ਲੈਣਾ।
ਹਾਂਜੀ
ਵੇਖਣ ਵਾਲੇ ਆਮ ਬੰਦੇ ਕਹਿੰਦੇ ਥਣ ਛੋਟਾ, ਸਿੰਘ ਬੜਾ ਸਪੈਸ਼ਲ ਸਪੈਸ਼ਲ ਸਿੰਘਾ ਵੀ ਇਹ ਸਾਡਾ ਲੈਣ ਡਿਆ ਵਾ ਜਾਂਦਾ, ਥਣ ਛੋਟਾ ਹੋਣਾ, ਮੈਂ ਪਸਮਾ ਕੇ ਵਿਖਾਲਦੇ ਆ।
ਬਾਜੀ, ਸਿੰਘ ਵੇਖੋ ਹੈ। ਨਹੀਂ ਨਹੀਂ, ਠੀਕ।
ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਹੀ ਕਰਨਾ ਵਾ, ਕੱਟੀਆਂ ਵਾਲਾ ਜਿਸ ਤਰ੍ਹਾਂ ਦਾ ਕਿਲੋ ਚੱਲਦਾ।
ਹਾਂਜੀ,
ਇਹ ਮਈਆਂ ਸੰਦੀਪ ਦੁੱਧ ਵਾਲੀਆਂ, ਫੁੱਲ ਦੁੱਧ ਵਾਲੀਆਂ ਵਾ।
ਉਧਰ ਵੀ ਖੜੀਆਂ ਨਾਲ ਕੈਮਰਾ ਘੁਮਾਓ ਮਾੜਾ ਜਿਹਾ, ਵੀਹ ਵੀਹ ਕਿਲੋ
ਸੰਦੀਪ, ਉਹ ਮਈਆਂ ਅਗਲੀ ਅਗਲੀ ਵੀਡੀਓ 'ਚ ਪਾਵਾਂਗੇ। ਇੱਕ ਮੈਂ ਹੋਰ ਹੈਗੀ ਸਾਡੇ ਕੋਲ, ਜਾ ਪ੍ਰਿੰਸ ਕੱਢ ਕੇ ਲਿਆਉਣਾ ਉਹ। ਸੰਦੀਪ, ਇਹ ਵੇਲੇ ਕੋਹੇ ਨੂਰ ਦਾ ਮਗਰ ਕੱਟਾ ਉਹਦੇ, ਆਹ ਕੱਟਾ ਜੀ,
ਵੱਡੀ ਮੈਂ ਵੱਡੀਆਂ ਵੱਡੀਆਂ ਮਈਆਂ ਖੜੀਆਂ ਜੇ ਇੱਧਰ। ਆ ਜਾਓ, ਆ ਵੇਖੋ ਕੱਟਾ ਵੀ ਕੋਈ ਮਨੂਰ ਦਾ
ਆਹ ਵੇਖੋ, ਆਹ ਵੇਖੋ, ਜੈਡ ਜੈਡ ਬਲੈਕ ਵਾ ਆ, ਮਾੜੇ ਜੇ ਦੋ ਵਾਲ ਚਿੱਟੇ ਆ ਸਿਰਫ, ਕੋਹੇ ਨੂਰ ਦਾ ਵਾ ਕੱਟਾ।
ਕੱਟਾ, ਵੇਖੋ ਕੱਟਾ ਕੋਈ ਐ ਕਾਲਾ ਵੇਖੋ। ਹਾਂ ਬਿਲਕੁਲ। ਆ ਵੇਖੋ ਵੱਡੀਆਂ ਮਈਆਂ ਮੈਂ ਕਿੱਡੇ ਕਿੱਡੀਆਂ।
ਤੇ ਮੈਂ ਕੋ ਸੰਦੀਪ ਸੰਦੀਪ ਇਹਦੇ ਕੋਲ ਮੈਂ ਕੋਲ ਦੁੱਧ ਐ ਵੇਲੇ ਤੇਰਾਂ ਲੀਟਰ ਐ ਵੇਲੇ ਬੋਲਾ ਹੋਊਗਾ।
ਮੁੱਲ ਨਹੀਂ ਦੱਸਣੀ ਕੋਈ। ਇੱਕ ਮਿੰਟ,
ਅੱਛਾ, ਆ ਵੇਖੋ ਕੱਟਾ ਜੈਡ
ਆਹ ਵੇਖ ਲਓ ਬੱਚਾ ਨਾੜੂ ਤੇ ਜੀ, ਸੱਤ
ਵੇਖੋ ਥਣ
ਬਲੈਕ।
ਦਿਨ ਛੇ ਦਿਨ ਹੋਏ ਸਾਰੇ ਸੂਈ ਨੂੰ ਹੈ।
ਠੀਕ ਆ।
ਨਸਲ ਵੇਖੋ ਮੈਂ ਦੀ ਕਿਸ ਤਰ੍ਹਾਂ ਦੀ ਆ।
ਵੇਖੋ, ਚੱਡਾ ਕੱਲਾ ਕੱਲਾ ਥਣ।
ਨਹੀਂ ਪੂਰੀ ਪੂਰੀ ਪੂਰੀ।
ਇੱਕ ਮਿੰਟ,
ਚੋਣ ਇੱਕ ਨੰਬਰ ਦੀ, ਤੇਰਾਂ ਲੀਟਰ ਇਹ ਵੇਲੇ ਦੁੱਧ ਤੇ ਅਠਾਰਾਂ ਕਿਲੋ ਦੁੱਧ ਦੀ ਮੈਨੂੰ ਪਿੱਛੋਂ ਗਰੰਟੀ ਆਈ ਆ, ਤੇ ਸੋਲਾਂ ਦੀ ਮੈਂ ਦੇਊਂਗਾ ਹੈ।
ਨਹੀਂ ਬਾਜੀ, ਮੈਂ ਦੱਸੀ ਜਾਂਦੀ ਹੈ ਜੀ, ਦੱਸੀ ਜਾਂਦੀ ਮੈਂ ਕਾਲੀ ਸ਼ਾਹ ਮੈਂ।
ਸੰਦੀਪ, ਇਹੋ ਜੀ ਮੈਂ ਦਾ ਮੁੱਲ ਲਾਈਦਾ ਵਾ, ਇਹੋ ਜੀ ਮੈਂ ਦਾ ਮੁੱਲ ਲਾਈਦਾ ਵਾ, ਮੁੱਲ ਲਾ ਕੇ ਮਿਲਦੀ ਆ।
ਹਾਂਜੀ,
ਇੱਥੇ ਰੁਪਈਏ ਵੀ ਬੰਦੇ ਲਾਉਂਦੇ ਗਿਆ। ਸੰਦੀਪ, ਹਾਂ ਜਾਂ ਨਾ ਉਤਰਾ ਹੁਣ ਕਿਸੇ ਨੇ ਲੈਣੀ ਤੇ ਇੱਕ ਪੈਂਤੀ ਦੀ ਦੇ ਦੇ।
ਇਹ ਨਹੀਂ ਵੇਖੋ ਜੈ ਜੀ ਹੈ ਕਿ ਨਹੀਂ?
ਹਾਂ, ਇੱਕ ਪੈਂਤੀ ਦੀ ਤੋਰ ਲੈਣੀ ਆ। ਕੱਟਾ ਵੇਖੋ ਕਿਸ ਤਰ੍ਹਾਂ ਦਾ
ਕੱਟਾ ਨਾੜੂ ਆ, ਨਾੜੂ ਇੱਕ ਨਾਲ ਹੀ ਆ।
ਕੱਟਾ ਵੇ, ਕੱਟਾ ਹੀ ਬੜਾ ਨਸਲ ਵਾਲਾ ਵੇਖੋ। ਹਾਂ, ਤੇਰਾ ਕਿਲੋ ਦੋ ਦੁੱਧ ਤਿਆਰ ਆ ਪੂਰਾ ਹੈ।
ਹਾਂ,
ਐ ਪੂਰੀ ਪੋਲੀ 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 ਛੋਲੀ ਝੋਟੀ।
ਬਾਹਣਾ ਨਾ ਕੋਈ ਲੈ ਜੇ। ਵੇਖੋ ਕਿੰਨੀ ਪਾਲਵਾ ਮੈਂ ਤੇ ਚੱਡੇ ਕਿੰਨੇ ਸਾਫ।
ਆ ਵੇਖੋ ਰਾਜੀ ਬਾਜੀ ਨਾਲੇ ਨਾਲੇ ਵੇਲੋ, ਕੋਈ ਹਜੇ ਕੋਈ ਪਰਵਾਹ ਨਹੀਂ।
ਇੱਕ ਪੈਂਤੀ ਦੀ
ਉਹ ਨਾੜਾ ਰੱਖੋ ਕੈਮਰਾਮੈਨ ਥੱਲੇ ਹੋ ਕੇ, ਥੱਲੇ ਹੋ ਕੇ ਵੀਡੀਓ ਬਣਾਵਾਂਗੇ ਜੀ, ਕੋਈ ਪਤਾ ਨਹੀਂ ਕਰੀਏ।
ਆ ਮਾਰੇ ਮਾੜਾ ਚੱਪੇ ਇਹਦਾ ਤੇ ਸਟੇਜ ਤੇ ਲਾਉਣ ਵਾਲਾ ਵਾ, ਨਾਮੀ ਮੈਂ ਵਾਂ ਵੀ ਨਾਮੀ ਮੈਂ ਵਾਂ।
ਸਹੀ ਹੈ ਕਿ ਨਹੀਂ? ਇਹ ਹਾਂ ਲਾਵਾਂਗੇ ਬਾਈ ਜੀ, ਕੋਈ ਪਤਾ ਲੱਗਦਾ ਕੀ ਪਤਾ ਅਸੀਂ ਲੈ ਲਈਏ।
ਆਹ ਵੇਖਿਓ, ਆਹ ਵੇਖੋ ਥਣ ਕੱਟੀ ਦਾ, ਆਹ ਵੇਖੋ ਕਿੰਨਾ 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 ਲੋ ਕੈਮਰੇ ਤੋਂ ਡਰਦੀ, ਕੈਮਰੇ ਤੋਂ ਡਰਦੀ ਆ ਗਈ ਕੱਪੜੇ ਦਾ, ਥੋੜੀ ਜਿਹੀ ਡਰਦੀ ਆ, ਹੋਰ ਨਹੀਂ ਗੱਲ।
ਵੇਖੋ ਧਿਆਨ ਨਾਲ।
ਚੋਣ ਬਹੁਤ ਚੰਗੀ। ਇੱਕ ਮਿੰਟ,
ਕੈਮਰਾ ਬਣਾਓ ਜੀ, ਆਹ ਵਿਖਾਓ ਬਣਾ ਪਿੱਛੇ। ਠੀਕ ਹੈ ਬਾਈ ਜੀ ਜਵਾਈ।
ਥੋੜੀ ਜਿਹੀ ਕੈਮਰੇ ਤੋਂ ਸੰਦੀਪ ਡਰਦੀ ਆ।
ਹਾਂ ਹਾਂਜੀ ਹਾਂ ਠੀਕ ਹੈ ਤੋਰੋ।
ਆ ਤੋੜ ਕੇ ਵਿਖਾ ਲਾ ਪੁੱਤ ਫਿਰ। ਥੋੜੀ ਜਿਹੀ ਡਰਦੀ, ਥੋੜੀ ਜਿਹੀ ਮਾੜਾ ਜਿਹਾ ਪਛਾਣ ਨਹੀਂ ਤਾਂ ਇੰਨੇ ਚੱਡੇ ਤੇ ਸੂਈ ਸੀ, ਇੰਨੇ ਚੱਡੇ ਤੇ ਉਧਰ ਕੇ ਸੂਈ ਸੀ।
ਅੱਛਾ ਜੀ,
ਚੌਕ ਦੇ ਦੰਦ ਕੱਢੇ ਆ ਇਹਨੇ, ਭਾਵੇਂ ਦੋਂਦੀ ਗਿਣ ਲਓ, ਤਾਂ ਚਲੋ ਚੌਕੀ ਆਪਾਂ ਕਹਿਣੀ।
ਬਸ ਠੀਕ ਆ,
ਤੇ ਸੰਦੀਪ ਇਹਦੇ ਕੋਲ ਨੌ ਲੀਟਰ ਇਹ ਵੇਲੇ ਬੋਲਾ ਵਾ, ਨੌ ਕਿਲੋ, ਹਾਂ, ਤੇ ਬਾਰਾਂ ਲੀਟਰ ਕੱਟੀ ਦੁੱਧ ਕਰੂਗੀ, ਤੇ ਬਾਰਾਂ ਲੀਟਰ ਦੁੱਧ ਕਰੂਗੀ।
ਬਸ ਠੀਕ ਹੈ ਜੀ। ਆ ਜਾ ਤੋਰੋ।
ਸੰਦੀਪ ਇਹੋ ਜਿਹੀਆਂ ਕੱਟੀਆਂ ਭਾਵੇਂ ਬਾਜ਼ਾਰ ਤੇਜ਼ ਵੀ ਹੋ ਗਿਆ, ਅੱਗੇ ਇਹੋ ਜਿਹੀਆਂ ਕੱਟੀਆਂ ਇੱਕ ਪੰਜ ਦੀਆਂ ਜਾਂ ਲੱਖ ਦੀਆਂ ਵੇਚੀ ਦੀਆਂ ਸੀ।
ਹਾਂਜੀ
ਹੁਣ ਕਿੰਨਾ ਮੁੱਲ ਕਰ ਲਈਏ, ਘਟਾਈਏ ਕਿ ਵਧਾਈਏ? ਵੇਖੋ ਕਿੰਨੀ ਸਾਫ ਆ।
ਬਾਈ ਬਾਜੀ ਕਢਾਣੇ ਕਰ ਜੈ ਜੀ ਰੱਖੋ ਬਸ ਉੱਡ ਜੇ।
ਪਚਾਨਵੇਂ ਦੀ ਦੇ ਦਾਂਗੇ, ਪੰਜ ਛੋੜ ਕਰ ਦਾਂਗੇ, ਨੱਬੇ ਦੀ ਦੇਵਾਂਗੇ।
ਠੀਕ ਆ, ਨੱਬੇ ਵੇਖ ਲਓ।
ਅਸਲ ਵਾ ਜਿਹੜੀ ਸੰਦੀਪ ਆਪਾਂ ਨੂੰ ਚਲੋ ਭਾਅ ਨਾ ਜਿਹੜੀ ਦੁੱਧ ਵਾਲੀ ਮੈਂ ਤਾਂ ਮੁੱਲ ਲਾਉਣਾ ਪੈਂਦਾ ਹੈ।
ਹਾਂ ਲਾਣਾ ਪੈਂਦਾ ਬਾਈ, ਲਾਣਾ ਲਾਣਾ ਪੈਂਦਾ।
ਇਹ ਝੋਟੀ ਇੰਨੇ ਚੱਡੇ ਤੇ ਮੈਂ ਤੁਹਾਨੂੰ ਦੱਸਿਆ ਸੂਈ ਸੀ ਸਾਡੇ ਕੋਲ ਉੱਧਰ ਕੇ, ਤੇ ਪਰ ਅੱਜ ਵੇਖ ਲਓ ਤਿੰਨਾਂ ਤਿੰਨਾਂ ਦਿਨਾਂ ਬਾਅਦ ਮਤਲਬ ਕਿ ਅੱਜ ਵੇਖ ਲਓ ਦੁੱਧ ਕਿੰਨਾ।
ਹਾਂ ਸਹੀ ਜੀ, ਪਰ ਝੋਟੀ ਦੀ ਕੁਆਲਿਟੀ ਵੇਖ ਲਓ ਕਿੰਨੀ ਆ। ਹਾਂ ਤੇ ਆ ਵੇਖੋ, ਹਾਂ ਕੱਚੇ ਦੰਦ ਆ ਜੀ, ਤੇ ਸਿੰਘ ਵੇਖੋ ਝੋਟੀ ਦਾ ਕਿੱਡਾ ਸੋਹਣਾ।
ਆਹ ਵੇਖੋ ਬੱਚਾ, ਇਹ ਆਹ ਵੇਖ ਲਓ ਕੱਚੇ ਦੰਦ ਵਾ, ਇਹ ਕੱਚੇ ਦੰਦ ਵਾ। ਤਿੰਨ ਦਿਨ ਹੋਏ ਸੂਈ ਨੂੰ। ਹਾਂਜੀ, ਇਹ ਤਿੰਨ ਦਿਨ ਹੋਏ ਆ ਸੂਈ ਨੂੰ। ਸੀਲ ਇੰਨੀ ਕੋਈ ਗੱਲ ਹੀ ਨਹੀਂ ਕਰਨੀ ਨਹੀਂ, ਬਸ ਇਹੋ ਹੀ ਹੈ ਇਹੋ ਮਾਲ।
ਬਸ ਠੀਕ ਆ, ਉਧਰੋਂ ਹੈਗੇ ਜੀ।
ਬਾਕੀ ਸੰਦੀਪ ਮਈਆਂ ਸੂਈਆਂ ਵਾ, ਮਤਲਬ ਕਿ ਕੋਈ ਰਾਤ ਦੀ ਸੂਈ ਆ, ਕੋਈ ਕੱਲ ਦੀ।
ਹਾਂ ਉਹ ਬਾਕੀ ਉਧਰੋਂ ਫੇਰ ਬਣਾਵਾਂਗੇ।
ਅਸਲ ਦੇ ਵਿੱਚ ਇਸ ਤਰ੍ਹਾਂ ਨਾ ਮਈਆਂ ਦੁੱਧ ਤੇ ਚੜੀਆਂ ਨਾ, ਇਹੋ ਜਿਹੀਆਂ ਮਈਆਂ ਦਾ ਮੁੱਲ ਵੀ ਮੰਗੀਏ, ਮੁੱਲ ਸੰਦੀਪ ਜਾਇਜ਼ ਚਾਹੁੰਦੇ ਨਾ, ਜਿਸ ਤਰ੍ਹਾਂ ਉਹ ਮਈਆਂ ਭਰਲੀਆਂ ਵਾ ਨਾ, ਜਿੰਨਾ ਜਿੰਨਾ ਦੁੱਧ ਆ, ਇੱਕ ਤੀਹ ਤੀਹ, ਇੱਕ ਪੱਚੀ ਪੱਚੀ ਮੁੱਲ ਪਾ ਸਕੀਦਾ।
ਬਿਲਕੁਲ ਜੈ। ਹਾਂਜੀ ਹਾਂਜੀ ਹਾਂਜੀ
ਚਲੋ ਮੈਂ ਕਿਹਾ ਮਾਲ ਸੁੱਖ ਨਾਲ ਜ਼ਿਆਦਾ ਠੰਡ ਵਾ, ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਨਾ ਜਾਣ ਤੇ ਨਵੀਆਂ ਹੋਰ ਆਉਣ।
ਹਾਂਜੀ ਨਹੀਂ ਨਹੀਂ ਚਲੋ ਕੋਈ ਨਹੀਂ, ਬਿਲਕੁਲ ਬਿਲਕੁਲ ਜੀ ਬਿਲਕੁਲ, ਅਸਲ ਚੀਜ਼ਾਂ ਜੀ।
ਹਾਂ ਤੇ ਸੰਦੀਪ ਚੰਗੀਆਂ ਅਸਲ ਵਾ, ਅਸਲ ਹੁਣ ਆਹ ਜਿਹੜੀ ਆ ਨਾ, ਮੈਂ ਜਿਹਦਾ ਪਚਾਨਵੇਂ ਮੁੱਲ ਕੀਤਾ ਸੰਦੀਪ, ਆਏ ਜੀ ਪੰਦਰਾਂ ਲੀਟਰ ਦੁੱਧ ਮੈਂ ਦੀ ਗਰੰਟੀ ਆ, ਇਹ ਪੰਦਰਾਂ ਲੀਟਰ ਦੀ ਗਰੰਟੀ ਆ ਮੈਂ ਦੀ।
ਹਾਂਜੀ ਹਾਂਜੀ ਅੱਛਾ ਜੀ। ਹਾਂ ਨਹੀਂ ਦਿਖੀ ਜਾਂਦੇ ਬਾਈ ਜੀ, ਹਾਂ ਦਿਖੀ ਜਾਂਦੀ ਹੈ ਜੀ।
ਆ ਵੇਖੋ ਇਹਦੇ ਕੋਲ ਦਸ ਤੋਂ ਗਿਆਰਾਂ ਕਿਲੋ ਬੋਲਾ ਵਾ, ਇਹ ਬੋਲਾ ਵਾ।
ਆਹ ਵੇਖੋ ਲੈ ਵੇਖ ਕਿੱਡੇ ਬੋਲਾ ਬੋਲਾ ਹੀ ਹੈ ਜੀ।
ਤੇ ਮਈਆਂ ਮਿਲ ਕੇ ਆ ਕਿਤੇ ਮਾੜੀ ਸੰਦੀਪ ਇਹੋ ਜੀ ਮੈਂ ਤਾਂ ਇੱਕ ਵੀਹ ਇੱਕ ਪੱਚੀ ਹਾਰੀ ਸਾਰੀ ਮੁੱਲ ਕਰ ਦਿੰਦਾ, ਤੇ ਆਪਾਂ ਜਾਇਜ਼ ਮੁੱਲ ਕੀਤਾ।
ਹਾਂ ਥਾਣ ਵੇਖੋ ਕਿੱਡਾ ਸੋਹਣਾ ਲੱਗਾ ਜੀ।
ਕਿਤੇ ਚੋਣ ਨਿੱਕਾ ਜਿਹਾ ਛੋਟਾ ਜਿਹਾ ਬੱਚਾ ਚੋ ਦੂਗਾ।
ਜੈ। ਹਾਂ ਠੀਕ, ਬਸ ਠੀਕ ਹੈ।
ਸਾਰੀਆਂ ਮਈਆਂ ਇਸ ਤਰ੍ਹਾਂ ਹੀ ਆ। ਹੁਣ ਆ ਆਹ ਕੱਟੀ ਦਾ ਵੇਖੋ ਲੇਵਾ ਕਿੰਨਾ, ਇਹ ਆ ਵੇਖੋ।
ਹਾਂ ਆ ਵੇਖ ਜੀ, ਪੁੱਛਾਂ ਵੇਖ ਕਾਲੇ ਸ਼ਹਿਰ ਵਾਲੇ।
ਹਾਂ ਆ ਲੈ ਮਈਆਂ ਮਤਲਬ ਕਿ ਆਣ ਕੇ ਸਫਰ ਦੀਆਂ ਸੰਦੀਪ ਭੱਜੀਆਂ ਟੁੱਟੀਆਂ, ਆਣ ਕੇ ਪੱਠਾ ਦੱਥਾ ਘੱਟ ਖਾਂਦੀਆਂ ਵਾ, ਤੇ ਦੁੱਧ ਦੋ ਦੋ ਕਿਲੋ ਆਣ ਕੇ ਘਟਦੀਆਂ ਜੀ, ਸਿੱਧੀ ਗੱਲ ਜੀ, ਉੱਥੋਂ ਨਾਲੋਂ ਇੱਥੇ ਆ ਕੇ ਘਟਦੀਆਂ।
ਬਿਲਕੁਲ ਜੀ। ਹਾਂਜੀ ਘਟ ਘਟਦੀ ਹੈ ਬਾਈ ਜੀ, ਘਟਣੀ ਘਟਣਾ ਘਟਣਾ ਹੀ ਘਟਣਾ ਬਾਈ ਜੀ, ਘਟਣਾ।
ਤੇ ਮਈਆਂ ਮਤਲਬ ਕਿ ਆ ਮੈਂ ਵਾਂ ਸੰਦੀਪ, ਜੇ ਮੈਂ ਮੈਂ ਤੇ ਥੱਲੇ ਦੁੱਧ ਸੋਲਾਂ ਸਤਾਰਾਂ ਕਿਲੋ ਕਰਦਾ ਨਾ, ਸੋਲਾਂ ਸਤਾਰਾਂ ਕਿਲੋ ਦੁੱਧ ਕਰਦੀ ਕਿਲੋ ਐਨ ਕਰ ਬੱਚਾ ਓਏ, ਸੋਲਾਂ ਸਤਾਰਾਂ ਕਿਲੋ ਦੁੱਧ ਕਰਦੀ ਨਾ ਇਹ ਮੈਂ ਥੱਲੇ, ਤੇ ਸੰਦੀਪ ਡੇਢ ਦੀ ਭਾਵੇਂ ਵੇਚ ਦਈਏ, ਤੇ ਸੰਦੀਪ ਡੇਢ ਦੀ ਭਾਵੇਂ ਵੇਚ ਦਈਏ।
ਹਾਂਜੀ ਹਾਂਜੀ ਬਾਈ ਜੀ ਵੇਖੋ ਨਾੜਾ ਚੱਲ ਉਹਨੂੰ ਥਾਣਾ ਤੇ ਨਾੜਾ ਕੋਈ ਅਕਸਰ ਜੇ ਕੋਈ ਝੋਟੇ ਰਿਕਾਰਡ ਤਾਂ ਐਵੇਂ ਥੋੜਾ ਨਾੜਾ ਬਣੀ ਹੈ ਜੀ।
ਹਾਂ ਹਾਂ ਇਹ ਅਸਲ ਵਾ, ਇਹ ਅਸਲ ਵਾ।
ਹਾਂ ਆ ਦਿਖਾਓ
ਆ ਵੇਖ ਆ ਮਾਰ ਕੇ ਧਾਰ ਤੁਸੀਂ ਵੇਖੋ ਕਿੱਡੀ ਪੋਲੀ ਆ।
ਆ ਇੱਧਰ ਆ
ਇੱਥੇ ਤਾਂ ਇੱਕ ਦਿਨ ਮੈਨੂੰ ਉਦਣ ਵੀਰ ਨੇ ਇੱਕ ਨੇ ਆਖਿਆ ਸੀ, ਉਹਨੇ ਆਖਿਆ ਤੁਸੀਂ ਭਾਜੀ ਥੱਲੇ ਧਾਰਾਂ ਨਾ ਮਾਰਿਆ ਕਰੋ, ਤੇ ਵਾਕਿਆ ਹੁੰਦਾ ਵਾਕਿਆ ਹੋਰ ਤਰ੍ਹਾਂ, ਪਰ ਚਲੋ ਆ ਲਾਗੇ ਕਰੋ ਮਾੜਾ ਜਿਹਾ ਕੈਮਰਾ।
ਆ ਜਾਓ। ਚੁਆਈ ਚੁਆਈ ਬਾਈ ਬੜੀ ਵਧੀਆ।
ਵੇਖੋ ਕਿਸ ਤਰ੍ਹਾਂ ਚੋਣ ਸੰਦੀਪ ਬਹੁਤ ਜ਼ਿਆਦਾ, ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਵਾ। ਆ ਵੇਖੋ ਹੁਣ ਸੰਦੀਪ ਨੂੰ ਫੁੱਲ ਜਾ ਆ ਵੇਖੋ ਸੰਦੀਪ, ਜੇ ਮੈਂ ਨਾ ਲਲਕਾਰ ਕੇ ਮੈਂ ਨਾ ਜੇ ਸੋਲਾਂ ਸਤਾਰਾਂ ਕਿਲੋ ਦੁੱਧ ਇਸ ਵੇਲੇ ਮੌਕੇ ਤੇ ਹੋਵੇ ਤੇ ਡੇਢ ਦੀ ਮੈਂ ਵੇਚਦੀ ਆ।
ਨਹੀਂ ਬਾਈ ਜੀ, ਥਣ ਬੜਾ ਵਧੀਆ ਲੱਗਿਆ, ਬੜੀ ਵਧੀਆ ਚੁਆਈ ਆ। ਡੇਢ ਦੀ ਸਹੀ ਸਹੀ ਗੱਲ ਆ।
ਤੇ ਕੀ ਮੁੱਲ ਕੀਤਾ, ਛੋਟਾ ਜਿਹਾ ਕੀਤਾ ਹੈ, ਆਪਾਂ ਸਿਰਫ ਥੋੜਾ ਜਿਹਾ ਮੁਨਾਫਾ ਲੈ ਕੇ ਤੇ ਮੈਂ ਕਿਹਾ ਚੱਲ ਵਿਕਣ ਤੇ ਗਾੜੀ ਹੋਰ ਨਵੀਆਂ ਆਉਣ ਤੇ ਚਲੋ।
ਨਹੀਂ ਨਹੀਂ ਬਿਲਕੁਲ ਛੋਟਾ ਜਿਹਾ ਮੁੱਲ ਜੀ। ਬਿਲਕੁਲ ਜੀ, ਕੋਈ ਨਹੀਂ, ਹੋਰ ਲੈ ਕੇ ਆਓ ਗਾਵਾਂ ਨੂੰ, ਖਿੱਚ ਕੇ ਲਿਆ ਕਰੋ, ਇਹ ਕਰਨਾ ਨਹੀਂ।
ਹਾਂਜੀ ਸੰਦੀਪ, ਗਾਂ ਦਾ ਵੀ ਰੇਟ ਬੜਾ ਜੀ, ਜਿਹੜੇ ਗਾਂ ਵੇਚਦੇ ਬੰਦੇ ਫਿਰ ਤਿਲਕਦੀਆਂ ਵਾ ਗਾਵਾਂ, ਹੋਰ ਨਹੀਂ ਗੱਲ ਕੋਈ, ਇੱਕ ਇੱਕ ਅੱਧੀ ਲਿਆਇਆ ਕਰੋ।
ਇੱਕ ਦੋ ਲਿਆਓ ਕੋਈ ਮਣਾ ਸ਼ਾਹੀ ਸ਼ੂਈ ਵਾਰ ਲਿਆ ਕਰੋ ਚਲੋ ਹਨਾ।
ਹਾਂਜੀ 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 ਉਹ ਉਧਰ ਸ਼ਾਹੀ ਵਾਲ ਦਾ ਰੇਟ ਬੜਾ ਹਾਂ, ਇੱਥੇ ਥੋੜਾ ਲੋਕ ਰੇਟ ਨਹੀਂ ਭਰਦੇ।
ਹੁਣ ਜਿਹੜੇ ਤੁਸੀਂ ਇਲਾਕੇ ਤੋਂ ਫਿਰਦੇ ਨਾ, ਉਦੋਂ ਤੁਹਾਨੂੰ ਪਤਾ ਸ਼ਾਹੀ ਵਾਲ ਬਹੁਤ ਆ। ਹਾਂ,
ਉੱਥੇ ਇਹੋ ਜਿਹੀ ਮੈਂ ਦਾ ਵੀ ਸੰਦੀਪ ਝਾਂਸੀ ਵਾਲਾ ਗਾਹਕ ਸਾਰੇ ਸਾਡੇ ਵਪਾਰੀ ਵੀਰ ਚਲੋ ਜਿਹੜੇ ਮਾਲ ਉਧਰੋਂ ਲਿਆਉਂਦੇ ਪਤਾ ਉਹਨਾਂ ਨੂੰ ਸਾਰਿਆਂ ਨੂੰ ਹੈਗਾ ਵਾ, ਜਿੱਥੋਂ ਉਹ ਲਿਆਉਂਦੇ ਉੱਥੋਂ ਹੀ ਮੈਂ ਲਿਆਉਂਦਾ, ਮੈਂ ਕਿਤੇ ਲਾਂਭੋ ਨਹੀਂ ਲਿਆਉਂਦਾ ਹੈਂ।
ਸਾਰਿਆਂ ਨੂੰ ਪਤਾ ਬਾਈ ਜੀ, ਸਾਰਾ ਬਿਲਕੁਲ।
ਤੇ ਗਾਂ ਦਾ ਤੇ ਮੈਂ ਦਾ ਮੁੱਲ ਫੁੱਲ ਉੱਥੋਂ ਮਤਲਬ ਕਿ ਮੈਂ ਜਿਹੜੀ ਆ ਨਾ ਇੱਕ ਪੈਂਤੀ, ਇੱਕ ਵੀਹ, ਇੱਕ ਤੀਹ ਦੀ ਮੈਂ ਝੱਟ ਹੀ ਲਈ ਜਾਂਦੀ ਦੁੱਧ ਵਾਲੀ ਮੈਂ।
ਹਲੋ ਹੂੰ ਲਈ ਲਈ ਬਿਲਕੁਲ ਜੀ।
ਤੇ ਚਲੋ ਸੰਦੀਪ, ਪਿੰਡ ਆਪਣਾ ਮੱਤੇ ਵਾਲਾ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ।
ਤੇ ਵੀਡੀਓ ਬਾਅਦ ਲਾਈਕ ਸ਼ੇਅਰ ਕਮੈਂਟ ਕਰਦੇ ਜੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।